ਮੈਂ ਤਾਂ ਨਹੀਂ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਗਤਾ ਰਹਿ ਜਾਂਦਾ, ਮਸਾਂ 2 ਕਿਲੋਮੀਟਰ ਵਾਂਗੂ ਹੋਣਾ। ਜੇ ਬਾਘੇ ਪੁਰਾਣੇ ਵਾਲੇ ਪਾਸੋਂ ਆਈਏ ਤਾਂ ਲਾਸਟ ਪਿੰਡ ਮੇਨ ਰੋਡ ਤੇ ਢਿੱਲਵਾਂ ਵਾਲਾ ਹੀ ਆ, ਇਦੋਂ ਅੱਗੇ ਭਗਤਾ ਆ ਜਾਂਦਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ ਜਾਇਜ਼ ਜੇ ਮੁੱਲ ਦੇ, ਛੋਟੇ ਭਾਅ ਦੇ ਜਾਨਵਰ ਆ। ਇੱਕ ਤਾਜੀ ਸੂਈ ਵਹਿੜ ਆ, ਇੱਕ ਗੱਭਣ ਆ, ਸੂਣ ਨੂੰ ਤਿਆਰ ਆ, ਕੁਛ ਕੁ ਦਿਨ ਲੈਂਦੀ ਆ। ਮੁੱਲ ਦੋਵਾਂ ਦੇ ਜਾਇਜ਼ ਹੀ ਹੋਣਗੇ, ਦੁੱਧ ਦੋਵਾਂ ਦੇ ਕਰਮ ਵਾਲੀਆਂ ਦਾ ਮੱਝਾਂ ਵਰਗਾ, ਕਿਉਂਕਿ ਇਹਨਾਂ ਦੇ ਵਿੱਚੋਂ HF ਨਸਲ ਦੀ ਜਾਤ ਵਾਲੀ ਕੋਈ ਵੀ ਨਹੀਂ। ਨਿੱਕੇ ਨਿੱਕੇ ਮੁੱਲ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦੇ,
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਸਿਕੰਦਰ।
77197 25012 ਜੀ।
ਇੱਕ ਹੀ ਲਿਖਿਆ
77197 25012।
ਸਿਕੰਦਰ, ਪਰਸੋਂ ਵੀਡੀਓ ਬਣਾਈ ਸੀ ਤਿੰਨਾਂ ਵਹਿੜਾਂ ਦੀ ਇੱਥੇ ਜੀ, ਉਹਦੀ ਵੇਖ ਗਿਆ।
ਉਦੋਂ ਹੀ ਵੇਖਣਾ ਸੀ ਉਹ ਤਾਂ, ਅੱਜ ਤੱਕ ਵੀ ਫੋਨ ਆਈ ਜਾਂਦੇ।
ਠੀਕ ਹੈ, ਵਧੀਆ ਚੰਗੀਆਂ ਵੇਖ ਗਿਆ।
ਹਾਂ, ਵਧੀਆ ਵੇਖਣਾ। ਚੱਲ ਆਪਾਂ ਜਿਹੇ ਜਿਹੇ ਮੁੱਲ ਕੀਤੇ ਸੀ ਉਹ ਚੱਲੇ। ਪਰ ਇੱਕ ਬੰਦਾ ਯਾਰ ਸਾਡੇ ਨਾਲ ਬਹਿਸ ਕਰਦਾ, ਕਹਿੰਦਾ ਵੀ ਤੁਹਾਡੇ ਨੰਬਰ ਉਹ ਦੂਜਾ ਆਪਣਾ, ਕਹਿੰਦਾ ਤੁਸੀਂ ਫੇਕ ਪਾਉਣੇ ਆ ਵੀਡੀਓ, ਬਈ ਆਹ ਰੇਟ ਤੇ ਗਾਂ ਨਹੀਂ ਦੇ ਸਕਦੇ।
ਆ ਜੋੜਾ। ਹਾਂ, ਅੱਛਾ,
ਮੈਂ ਕਿਹਾ ਵੀ ਆਪਾਂ ਉਹ ਬੰਦੇ ਨੂੰ ਨੰਬਰ ਦੇ ਦੇ ਜਿੱਥੇ ਜਿੱਥੇ ਗਾਈਆਂ ਗਾਈਆਂ, ਮੈਂ ਉਹ ਬੰਦਿਆਂ ਤੋਂ ਪੁੱਛ ਲਾ ਵੀ ਜਿੱਥੇ ਜਿੱਥੇ ਗਾਈਆਂ ਗਈਆਂ।
ਹਾਂ
ਮੈਂ ਕਿਹਾ ਅੱਜ ਵੀ ਆਪਾਂ ਰੇਟ ਪਾਵਾਂਗੇ। ਉਹ ਮੈਨੂੰ ਕੱਲ੍ਹ ਪੁੱਛਦਾ, ਕਹਿੰਦਾ ਕੋਈ ਪਸ਼ੂ ਆਇਆ? ਆਪਾਂ ਉਹਨੂੰ ਕਹਿੰਦਾ ਵੀ ਨਹੀਂ ਆਇਆ।
ਹਾਂ,
ਤੇ ਹੁਣ ਉਹਨੇ ਤੜਕੇ ਵੀਡੀਓ ਵੇਖਣੀ ਪਸ਼ੂ ਆਇਆ। ਮੈਂ ਤੂੰ ਫੋਨ ਲਾ ਲਈ ਪਹਿਲਾਂ, ਫੇਰ ਤੂੰ ਵੇਖ ਲਈ ਵੀ ਕਿੰਨੇ ਦੀ ਵੇਚਦੀ।
ਠੀਕ ਹੈ। ਯਾਨੀ ਕਿ ਉਹਦੇ ਕਹਿਣ ਦਾ ਭਾਵ ਇਹ ਆ ਕਿ ਮੁੱਲ ਤੁਸੀਂ ਥੋੜੇ ਪਾਉਣੇ ਆ, ਇਹ ਸੱਚ ਨਹੀਂ, ਇਹ ਝੂਠ ਆ।
ਹਾਂ, ਪਰ ਝੂਠ ਆ। ਤੇ ਮੈਂ ਕਿਹਾ ਵੀ ਤੂੰ ਆਪਣੇ ਜਿਹੜਾ ਮਰਜ਼ੀ ਜਿਹੜੇ ਪਸ਼ੂ ਉੱਥੋਂ, ਹਾਂ, ਤੇ ਉਹ ਮੈਂ ਵੇਖ ਜਾਂਦੇ ਆ ਵੀ ਕਈ ਵਾਰੀ ਫੋਨ ਲਾਉਂਦਾ, ਕਹਿੰਦਾ ਯਾਰ ਮਿੰਟ ਤਾਂ ਹਜੇ 10 ਹੋਇਆ ਵੀਡੀਓ ਚੜੀ ਨੂੰ।
ਜਾਨਵਰ ਤੁਸੀਂ ਕਿਸੇ ਨੂੰ ਦਿੰਦੇ ਨਹੀਂ, ਉਹੀ ਘੱਟ ਮੁੱਲ ਪਾ ਦਿੰਦੇ ਆ।
ਮੈਂ ਕਿਹਾ ਬਈ ਇਹਦਾ ਕੀ ਪਤਾ ਫੋਨ ਤੇ ਪਹਿਲੇ ਤੇ ਕਦੋਂ ਜਾਂ ਇੰਸਟਾਗ੍ਰਾਮ ਤੇ ਕਈ ਵਾਰੀ ਵੀਡੀਓ ਚੜੀ ਆ, ਉਹਦੇ ਤੇ ਵੇਖ ਜਾਂਦਾ ਹਨਾ ਪਸ਼ੂ।
ਹੂੰ ਹੂੰ
ਤੇ ਮੁੜ ਕੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਕੱਲ੍ਹ ਨੂੰ ਫੇਰ ਤੂੰ ਵੇਖ ਲਈ। ਤੇ ਉਹ ਕਹਿੰਦਾ ਤੂੰ ਪਹਿਲਾਂ ਫੋਨ ਲਾ ਲਈ ਤੇ ਫਿਰ ਤੈਨੂੰ ਪਤਾ ਲੱਗ ਜੂ। ਤੇ ਬਾਕੀ ਆਪਾਂ ਨੰਬਰ ਦੇ ਦੇ ਜਿੱਥੇ ਜਿੱਥੇ ਬੰਦਿਆਂ ਦੇ ਗਈਆਂ ਸੀ ਗਾਈਆਂ, ਉਹ ਬੰਦਿਆਂ ਤੋਂ ਮੈਂ ਕਿਹਾ ਪੁੱਛ ਲਾਂ।
ਠੀਕ ਹੈ। ਸਹੀ ਆ।
ਹਾਂਜੀ, ਇਹ ਪਹਿਲਾ ਸੂਆ ਵੱਛੀ ਹੈ ਜੀ, ਇਹ ਕੱਲ੍ਹ ਸੂਈ ਆ ਤੇ ਆਪਣੇ ਕੋਲੇ ਅੱਜ ਸੁਬਾਹ ਆਈ ਆ।
ਇੱਕ ਨੰਬਰ ਤੇ ਹੀ ਆ ਜਾ ਪਹਿਲਾਂ। ਠੀਕ ਹੈ, ਜੇਰ ਜ਼ਰੂਰ ਪੈ ਗਈ,
ਹਾਂ, ਜੇਰ ਜੂਰ ਦੀ ਜਮਾ ਓਕੇ ਆ, ਸੀਲ ਠੰਡੀ, ਨਿਆਣਾ ਲੈਂਦੀ ਹੈ, ਜਿਵੇਂ ਮਰਜ਼ੀ ਬਹਿ ਕੇ ਕਰੀ ਜਾਓ, ਸੀਲ ਠੰਡੀ ਫੁੱਲ।
ਸੀਲ ਸਾਊ ਪੂਰੀ ਆ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਸਵੇਰ ਦੇ ਵੇਲੇ ਵੀਡੀਓ ਬਣਾ ਰਹੇ ਆ 9:30 ਵਜੇ। ਬਾਕੀ ਤੁਹਾਨੂੰ ਮੋਬਾਈਲ ਤੇ ਟਾਈਮ ਵਿਖਾ ਦੂੰ। ਬਾਕੀ ਸੂਰਜ ਵੇਖ ਹੀ ਰਹੇ ਆ ਤੁਸੀਂ, ਠੰਡ ਪੂਰੀ ਆ ਤੇ ਹੁਣੇ ਹੀ ਨਿਕਲਿਆ ਹਜੇ। ਕਿੰਨਾ ਕੁ ਦੁੱਧ ਪਿਆ ਸਿਕੰਦਰਾ?
ਦੁੱਧ 12 ਕਿਲੋ 13 ਕਿਲੋ ਪਿਆ ਦੂਗੀ।
12 13
ਹਾਂ, ਪਹਿਲਾਂ ਵੱਛੀ ਦੇ ਸਾਨੂੰ ਮਗਰ ਵੀ ਬੱਚਾ ਵੱਛੀ ਹੈ।
ਮੱਛੀ।
ਹਾਂਜੀ, ਇਹਦਾ ਮੁੱਲ ਜਾਇਜ਼ ਜਮਾਂ 38,500 ਰੁਪਏ।
ਜਾਇਜ਼ ਜਿਹਾ ਮੁੱਲ 38,500 ਦੇ, ਜਮਾਂ ਜਾਇਜ਼।
ਹਾਂਜੀ, ਜਮਾਂ ਜਾਇਜ਼।
ਖੇਡੀਏ ਬਾਹਰ ਨੂੰ। ਦੋਸਤੋ, 12 ਕਿਲੋ ਦੁੱਧ ਵੀਰ ਦੱਸਦਾ ਪਿਆ ਜੂ, ਮਗਰ ਵੱਛੀ ਆ, ਪਹਿਲੇ ਸੂਏ ਸੂਈ ਆ, ਦੁੱਧ ਵੀ ਮੱਝਾਂ ਵਰਗਾ ਹੀ ਹੋਊਗਾ, ਕਿਉਂਕਿ ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਸੀ ਇਹਨਾਂ ਦੇ ਵਿੱਚੋਂ HF ਨਸਲ ਦੀ ਕੋਈ ਵੀ ਨਹੀਂ।
ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਬਿਲਕੁਲ ਜਾਇਜ਼ ਜਿਹਾ ਮੁੱਲ ਆ, 38,500। ਕੋਈ ਗੱਲ ਨਹੀਂ, ਥੋੜਾ ਘਣਾ ਮਾਨ ਤਾਨ ਹੋ ਜਾਊਗਾ, ਬੇਫਿਕਰ ਹੋ ਕੇ ਅਗਲਾ ਆ ਜੇ, ਕੋਈ ਚੱਕਰ ਨਹੀਂਗਾ। ਵਜਨ ਵਜਨ ਪੂਰਾ ਤੇ ਬਾਕੀ ਵਾਧੇ ਵਾਲੀ ਵੱਛੀ ਆ। ਜੇ ਕਿਸੇ ਭੈਣ ਭਰਾ ਨੇ ਦੁੱਧ ਪੀਣ ਨੂੰ ਲੈਣੀ ਆ ਤੇ ਵਧੀਆ 5-7 ਸੂਏ ਕਰਮਾਂ ਵਾਲੀ ਦੁੱਧ ਪਿਆਊਗੀ, ਕਿਉਂਕਿ ਪਹਿਲਾ ਸੂਆ, ਇਹ ਕਿਹੜਾ ਕੋਈ ਗਾਂ ਟਾਈਪ ਆ ਜਾਂ 7ਵਾਂ 8ਵਾਂ ਸੂਆ ਹੋਊਗੀ ਕਿ ਬਈ ਆਹੀ ਸੂਆ ਤੇ ਜਿਹੜਾ ਪੀ ਲਿਆ ਪੀ ਲਿਆ, ਪਰ ਉਦਾਂ ਦਾ ਚੱਕਰ ਨਹੀਂ। ਪਹਿਲਾ ਸੂਆ ਪਲੂਣ ਵੱਛੀ ਆ, ਕੋਈ 4-5 ਸੂਏ ਵਧੀਆ ਦੁੱਧ ਪਿਆਊਗੀ ਤੇ ਉਦੋਂ ਬਾਅਦ 4-5 ਸੂਏ ਦੁੱਧ ਪੀ ਕੇ ਜੇ ਵੀ ਸੇਲ ਕਰ ਦਿਓਗੇ ਤਾਂ ਵੀ ਜਿੰਨੇ ਦੀ ਅੱਜ ਤੁਸੀਂ ਲਓਗੇ ਉਦੋਂ ਵੱਧ ਵਿਕ ਜਾਣਾ ਨੇ, ਵੱਧ ਇਉਂ ਵਿਕ ਜਾਣਾ, ਕਿਉਂਕਿ ਦਿਨੋਂ ਦਿਨ ਮਹਿੰਗਾਈ ਵੱਧਦੀ ਜਾਂਦੀ ਆ।
ਬੱਚਾ ਛੱਡ ਕੇ,
ਜਿਹੜਾ ਜਾਨਵਰ ਤੁਸੀਂ ਜਿੰਨੇ ਪੈਸਿਆਂ ਦਾ ਅੱਜ ਲੈ ਲਿਆ ਤੇ ਅੱਜ ਤੋਂ 2 ਸਾਲਾਂ ਨੂੰ ਉਨੇ ਪੈਸਿਆਂ ਦਾ ਜਾਨਵਰ ਕਿੱਥੇ ਮਿਲਣਾ? ਮਿਲਦਾ ਤਾਂ ਅਗਲੇ ਸਾਲ ਨਹੀਂ ਉਨੇ ਦਾ, ਅਗਲੇ ਸਾਲ ਨੂੰ 5-4 ਹਜ਼ਾਰ ਮੁੱਲ ਵੱਧ ਜਾਂਦਾ। ਸੀਲ ਫੁੱਲ ਆ।
ਬੱਚਾ ਛੱਡ ਕੇ ਆਪਾਂ ਨਿਆਣਾ ਪਾ ਕੇ ਧਾਰਾ ਮਾਰ ਕੇ ਪਹਿਲਾਂ ਅਗਲਾ ਕਹਿੰਦਾ ਨਿਆਣਾ ਨੂਣਾ ਪਾਉਂਦੀ ਜਾਂ ਨਹੀਂ ਪਾਉਂਦੀ, ਜਿਵੇਂ ਖੜੀ ਉੱਥੇ ਖੜੀ।
ਆਹ ਵੇਖ ਲਓ, 9:54 ਤੇ ਵੀਡੀਓ ਬਣਾ ਰਹੇ ਆ, 10 ਵਜਣ ਚ 6 ਮਿੰਟ ਰਹਿ ਗਏ ਆ। 12 ਕਿਲੋ ਦੁੱਧ ਪਿਆ ਜੂ, ਸ਼ਾਮ ਦੀ ਚਵਾਈ ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 38,500 ਮੁੱਲ ਹੈ।
ਪਹਿਲੇ ਵੀ
ਸੀਲ ਸਾਊ ਪੂਰੀ ਹੈ, ਬੱਚਾ ਵੱਛੀ ਆ ਮਗਰ।
ਮਾੜਾ ਨਿਆਣਾ ਵਾ।
ਨਿਆਣਾ ਬਾਈ ਕਹਿੰਦਾ ਉਦਾਂ ਹੀ ਪਾ ਲਈਦਾ। ਆ ਤੁਹਾਡੇ ਸਾਹਮਣੇ ਬੱਚਾ ਲਾਇਆ ਪਹਿਲਾਂ ਬਾਈ ਨੇ, ਲੇਵੇ ਤੇ ਹੱਥ ਵੀ ਮਾਰਿਆ, ਕੋਈ ਲੱਤ ਨਹੀਂ ਚੱਕਦੀ, ਉਹੀ ਵੈਸੇ ਹੀ ਬਾਈ ਕਹਿੰਦਾ ਨਿਆਣਾ ਪਾ ਲਈਦਾ। ਕਈ ਭੈਣ ਭਰਾ ਨਿਆਣਾ ਪਾ ਕੇ ਹੀ ਚਾਹੁੰਦੇ ਆ, ਬਾਈ ਕਹਿੰਦਾ ਤਾਂ ਨਿਆਣਾ ਪਾ ਕੇ ਵੀ ਵਿਖਾ ਦਈਦੀ ਆ। ਜੇ ਕਿਸੇ ਨੇ ਸਿੱਧੀ ਚਵਾਈ ਕਰਨੀ ਅਗਲਾ ਸਿੱਧੀ ਚਵਾਈ ਕਰ ਲੇ, ਤੇ ਜੇ ਕਿਸੇ ਨੇ ਨਿਆਣਾ ਪਾ ਕੇ ਚੋਣੀ ਆ ਤੇ ਅਗਲਾ ਨਿਆਣਾ ਪਾ ਕੇ ਚੋਲੇ। ਆ ਹੁਣ ਧਾਰਾਂ ਨਿਆਣਾ ਪਾ ਕੇ ਮਾਰ ਦੇਣਾ ਬਾਈ ਕਹਿੰਦਾ। ਚਵਾਈ ਵੇਖੋ, ਪੂਰੀ ਮੋਟੀ ਧਾਰ ਹੈ, ਜੂਠੇ ਜਿੰਨੀ ਮੋਟੀ ਧਾਰ ਹੈ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਵਾਈ ਦੀ ਇੱਕ ਨੰਬਰ ਆ। ਠੀਕ ਆ ਸਿਕੰਦਰ, ਰੂੰ ਵਰਗੀ ਪੋਲੀ ਚਵਾਈ ਹੈ, ਮਗਰ ਵੱਛੀ।
ਹਾਂ, ਬਾਕੀ ਹੁਣ ਵੇਖੋ ਜੀ ਇਹ ਸ਼ਾਮ
ਸ਼ਾਮ ਦੀ ਚਵਾਈ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਪੂਰੀ ਭਾਰੀ ਵਜਨ ਵਾਲੀ ਵੱਛੀ, ਪਹਿਲਾ ਸੂਆ, ਪਲੂਣ ਵੈੜ। 2 ਨੰਬਰ ਤੇ ਆ ਸਿਕੰਦਰਾ।
ਇਹ ਹਜੇ ਕੱਚੀ ਆ ਜੀ ਵੈੜ, ਇਹ ਵੀ ਆਪਣੇ ਕੋਲ ਸੁਬਾਹ ਹੀ ਆਈ ਆ। ਫਿਰ ਆਪਣੇ ਕੋਲ ਪਸ਼ੂ 4-5 ਸੀਗੇ, ਕੁਛ ਪਸ਼ੂ ਬੈਗ ਗਏ ਸੀ ਆਈ ਜਿੱਥੋਂ ਆਪਾਂ ਲਏ ਸੀ, ਤੇ ਫਿਰ ਅੱਜ ਉਹਨਾਂ ਦੀ ਪਾਉਣੀ ਸੀ ਵੀਡੀਓ ਤਾਂ ਕਰਕੇ।
ਠੀਕ ਆ, ਠੀਕ ਆ।
ਤੇ ਇਹਦਾ ਮੁੱਲ ਫੋਨ ਤੇ ਕਰ ਲਾਂਗੇ। ਤੇ 18-20 ਸੇਰੀ ਹਜੇ 10 ਦਿਨ ਪਏ।
ਕਿੰਨੇ ਦਿਨ ਲੈ ਜੂ? 10 ਦਿਨ।
ਹਾਂ, ਸੀਲ ਠੰਡੀ ਫੁੱਲ
ਸੀਲ ਸਾਊ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਜਿਵੇਂ ਮਰਜ਼ੀ।
ਕੱਢੀਏ ਬਾਹਰ ਨੂੰ। ਦੋਸਤੋ ਮੁੱਲ ਫੋਨ ਤੇ ਹੀ ਹੋ ਜੂ। 15 ਦਿਨਾਂ ਦੀ ਕੱਚੀ ਆ, 10 ਤੋਂ 12 ਦਿਨਾਂ ਦੀ ਕੱਚੀ ਆ।
ਹਾਂ, 10 ਤੋਂ 12 ਦਾ ਲੈ ਗਏ।
15 ਮੇਰੇ ਮੂੰਹ ਚੋਂ ਹੀ ਨਿਕਲ ਗਿਆ, 10 ਮੈਨੂੰ ਭੁਲੇਖਾ ਲੱਗਿਆ। 10 ਤੋਂ 12 ਦਿਨਾਂ ਦੀ ਕੱਚੀ ਆ, 18 ਤੋਂ 20 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਨਗ ਤਾਂ 2-3 ਬਾਈ ਕਹਿੰਦਾ ਹੋਰ ਵਿਖਾਉਣੇ ਸੀ, ਪਰ ਉਹ ਨਗ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ ਆ, ਤੇ ਹੁਣ ਉਹ ਫਿਰ ਇੱਕ ਵੈੜ ਰਹਿ ਗਈ ਕਰਕੇ ਬਾਈ ਕਹਿੰਦਾ ਚੱਲ ਆਪਾਂ ਨਾਲ ਇੱਕ ਆਹ ਵਿਖਾ ਦਿੰਨੇ ਆ, ਨਹੀਂ ਤਾਂ ਇਹ ਤਿਆਰ ਕਰਕੇ ਬਾਈ ਕਹਿੰਦਾ ਪਾਉਣੀ ਸੀ ਆਪਾਂ। ਸੀਲ ਪੂਰੀ ਆ, ਪਰ ਦੋ ਨਗ ਪਹਿਲਾਂ ਸੇਲ ਹੋ ਗਏ ਤੇ ਇੱਕ ਵੈੜ ਰਹਿ ਗਈ ਕਰਕੇ ਤਾਂ ਬਾਈ ਕਹਿੰਦਾ ਨਾਲ ਵਿਖਾਤੀ ਆ। ਲਾਲ ਰੰਗ ਦੀ ਵੱਛੀ, ਪੂਰੀ ਭਾਰੀ ਫੁੱਲ ਜਾਨ ਵਾਲੀ।
ਬਾਕੀ ਸਾਹੀਵਾਲ ਹੋ ਗਈਆਂ, ਜਰਸੀ ਹੋ ਗਈਆਂ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਤੇ ਬਾਕੀ ਹੁਣ ਤਾਂ ਰੁੱਤ ਵੀ ਵਧੀਆ, ਸਿਆਲ ਆ ਗਏ ਆ, ਠੰਡੀ ਠੰਡੀ ਹਵਾ ਵਗਦੀ ਆ। ਤੇ ਜਿੰਨਾ ਅਗਲਾ ਦਾਣਾ ਦਾ ਆਪਾਂ ਪਾ ਲੂ, ਸੇਵਾ ਕਰ ਲੂ ਤੇ ਓਨਾ ਚੋਲੂ। ਮੋਟੇ ਮੋਟੇ ਥਾਣ ਹੈ, ਝੋਲ ਵਾਲੀ ਵੈੜ, 10-12 ਦਿਨ ਵਧੀਆ ਸੇਵਾ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਬਾਕੀ ਠੰਡੀ ਬਹੁਤ ਆ ਜੀ।
ਸੀਲ ਫੁੱਲ ਆ। ਇਹਨਾਂ ਕਈ ਭੈਣ ਭਰਾ ਕਹਿੰਦੇ ਸਾਹੀਵਾਲ ਲੱਤ ਮਾਰਦੀ ਹੁੰਦੀ, ਪਰ ਪੂਰੀ ਸੀਲ ਹੈ।
ਐਂ ਜਿਵੇਂ ਮਰਜ਼ੀ ਖਾਣ।
ਹਾਂ ਠੀਕ ਹੈ। ਇਹਨੇ ਸੀਲ ਜਾਨਵਰ ਲਿਆਉਣਾ ਕਿਤੋਂ ਸਿਕੰਦਰਾ ਭਾਲ ਕੇ,
ਬਸ ਆਪਾਂ ਸੀਲ ਹੀ ਲੈਣਾ ਜੀ, ਆਪਾਂ ਅੜਬ ਪਸ਼ੂ ਲੈਣਾ ਨੀ।
ਅੜਬ ਲੈਣਾ ਹੀ ਨਹੀਂ
ਨਾ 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 ਜੀ, ਇਹ ਤਾਂ ਆਪਣਾ ਰਿਕਾਰਡ ਹੀ ਆ, ਅੜਬ ਜਿੱਥੇ ਮਿਲ ਗਿਆ ਆਪਾਂ ਉਹਦੀ ਛੱਡ ਦੇਣਾ ਨਾਲ ਦੀ।
ਉੱਥੇ ਨਾਲ ਦੀ ਨਾਲ ਕੈਂਸਲ।
ਬਸ ਹਾਂ ਕੈਂਸਲ, ਕਿਉਂ ਅੱਗੇ ਗਾਂਹ ਵੀ ਅਗਲੇ ਨੇ ਚੋਣਾ ਹਨਾ, ਤੇ ਫੇਰ ਦਿੱਕਤ ਆਉਂਦੀ।
ਹਾਂ ਇਹ ਤਾਂ ਗੱਲ ਹੈਗੀ ਆ।
ਹਾਂ ਵੀ ਸੀਲ।
ਆ ਕਈਆਂ ਦੇ ਬੁੜੀਆਂ ਚ ਹੁੰਦੀਆਂ, ਠੰਡ ਹੈਗੀ ਤੇ ਜੋੜ ਕੇ ਢਾਂਡੀ ਲੱਤ ਮਾਰੇ।
ਹਾਂ, ਜਿਵੇਂ ਹੁਣ ਆ ਪਹਿਲਾਂ ਬੱਚੀ ਅਗਲਾ ਕਹਿੰਦਾ ਨਿਆਣਾ ਵੀ ਪਾਉਂਦੀ, ਨਾਲੇ ਕੱਲ ਸੂਈ ਆ, ਨਿਆਣਾ ਪਾ ਕੇ ਭਾਵੇਂ ਚੋਲਾ ਭਾਵੇਂ ਬਿਨਾਂ ਨਿਆਣਾ ਤੇ ਚੋਲਾ, ਇਹ ਚੀਜ਼ ਦੀ ਆਪਣੀ ਗਾਰੰਟੀ ਹੋ ਘਰ ਤੱਕ ਤਾਂ।
ਠੀਕ ਹੈ।
ਐਡੀ ਸੀਲ ਠੰਡੀ, ਜੇ ਮਰਜ਼ੀ ਬੈਠੋ। ਇਹ
ਦੋਸਤੋ ਬਾਕੀ ਜਿਹੜੀ ਹੁਣ ਨਹੀਂ ਕਰਮ ਵਾਲੀ ਕਹਿੰਦੀ ਤੇ ਚਵਾਈ ਦੇ ਟਾਈਮ ਇਹਨੇ ਕਾਹਦਾ ਕਹਿਣਾ ਕੁਛ।
ਇਹ ਸੁੱਤਾ ਤੱਕ ਤੱਕ। ਹਾਂ,
ਥਣ ਪੂਰਾ ਚੰਗਾ ਮੋਟਾ ਜਾਨ ਵਾਲਾ, ਹਾਥੀ ਚਵਾਈ ਵਾਲਾ। ਤੇ ਇੱਕ ਆ 10-12 ਦਿਨਾਂ ਦੀ ਕੱਚੀ, ਮੁੱਲ ਜਾਇਜ਼ ਹੀ ਹੋਊਗਾ, ਕਰ ਲਾਂਗੇ ਬਾਈ ਕਹਿੰਦਾ ਫੋਨ ਤੇ। ਨਾਗ ਦੋ ਹੋਰ ਵਿਖਾਉਣੇ ਸੀ ਪਰ ਉਹ ਸੇਲ ਹੋ ਗਏ ਆ, ਤੇ ਹੁਣ ਇੱਕ ਆਹ ਵੈੜ ਰਹਿ ਗਈ ਸੀ। ਆਹ ਹਜੇ ਬਾਈ ਕਹਿੰਦਾ 4 ਦਿਨ ਆਪਾਂ ਰੁੱਕ ਕੇ ਪਾਉਣੀ ਸੀ ਜਦੋਂ ਤਿਆਰ ਜੇ ਹੋ ਜਾਂਦੀ, ਪਰ ਬਾਈ ਕਹਿੰਦਾ ਹੁਣ ਉਹ ਵੈਗੇ ਕਰਕੇ ਵੀਡੀਓ ਖਾਲੀ ਜੀ ਰਹਿ ਜਾਣੀ ਸੀ, ਆ ਕੱਲੀ ਦੀ ਰਹਿ ਜਾਣੀ, ਤਾਂ ਨਾਲ ਆ ਐਡ ਕਰਤੀ ਵਿੱਚ। ਪਰ ਵੱਛੀ ਪੂਰੀ ਚੰਗੀ ਆ, ਕੱਲੀ ਕੱਚੀ ਕੱਚੀ ਆ 10-12 ਦਿਨਾਂ ਦੀ, ਜਿੱਦਣ ਤਿਆਰ ਹੋ ਜਾਂਦੀ ਆ ਸੋਹਣਾ ਹਵਾਨਾ ਤਿਆਰ ਕਰਕੇ ਸੂ। 18-20 ਕਿਲੋ ਦੁੱਧ ਦੀ ਬਾਈ ਕਹਿੰਦੇ ਇਹਦੀ ਗਾਰੰਟੀ ਆ।
ਬਾਕੀ ਮੂਰ ਨੂੰ ਝੋਲ ਝਾਲ ਬਹੁਤ ਆ ਜੀ, ਆਹ ਚੀਜ਼ ਨਾ।
ਹਾਂ ਹਵਾਨੇ ਤੇ ਚਾਰ ਸਵੇਰੇ ਵਾਲ ਢਿੱਲਾਂ ਪਈਆਂ ਬਹੁਤ ਆ।
ਹਾਂਜੀ।
ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।